ਜਦੋਂ ਕਮਾਉਣ ਲੱਗ ਜਾਓਗੇ, ਫਿਰ ਵਿਕਾਰ ਜਿਹੜੇ ਨੇ ਉਹ ਆਤਮਿਕ ਜੀਵਨ ਤਬਾਹ ਨਹੀਂ ਕਰ ਸਕਦੇ। ਗੁਰੂ ਦਾ ਬਚਨ ਮੰਨਣਾ, ਜੇ ਬਚਨ ਨਾ ਮੰਨੋ ਤਾਂ ਸ਼ਬਦ ਦਾ ਅਸਰ ਨਹੀਂ ਹੋਏਗਾ। ਛੋਟੀ ਜਿਹੀ ਇੱਕ ਗੱਲ ਮੈਂ ਇਤਿਹਾਸ ਵਿੱਚੋਂ ਕਹਿ ਕੇ ਸੁਖੈਨ ਕਰ ਦੇਣਾ, ਧਿਆਨ ਨਾਲ ਸੁਣਿਓ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਗੁਰਤਾ ਗੱਦੀ ਤੇ ਵਿਰਾਜਮਾਨ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਅਮੀਰ ਔਰਤ ਆਈ ਆਪਣੇ ਘਰ ਵਾਲੇ ਨੂੰ ਲੈ ਕੇ। ਉਹਦੇ ਘਰ ਵਾਲਾ ਆਲੇ ਦੁਆਲੇ ਦੇ ਪੰਜੀਆਂ ਪਿੰਡਾਂ ਦਾ ਚੌਧਰੀ ਹੈ। ਪੱਚੀ ਪਿੰਡਾਂ ਦੀਆਂ ਛੋਟੀਆਂ ਪੰਚਾਇਤਾਂ ਦੇ ਉੱਪਰ ਉਹਨੂੰ ਚੌਧਰੀ ਨਿਯੁਕਤ ਕੀਤਾ ਹੋਇਆ ਹੈ। ਕਿਸੇ ਵੀ ਪਿੰਡਾਂ ਦਾ ਝਗੜਾ ਹੋਵੇ, ਝਗੜਾ ਉਹ ਨਿਬੇੜਦਾ ਹੈ। ਤਾਂ ਉਸ ਚੌਧਰੀ ਦੇ ਘਰ ਵਾਲੀ ਆਪਣੇ ਘਰ ਵਾਲੇ ਚੌਧਰੀ ਨੂੰ ਲੈ ਕੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਆਈ। ਉਹਨੂੰ ਪਤਾ ਲੱਗਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਉਹ ਜੋਤ ਹੈ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਬਿਘਨ ਨਾਸ਼ ਹੋ ਜਾਂਦੇ, ਜਿਨ੍ਹਾਂ ਦੇ ਦਰਸ਼ਨ ਕੀਤਿਆਂ ਜਨਮ ਮਰਨ ਦੇ ਦੁੱਖ ਮਿਟ ਜਾਂਦੇ ਨੇ। ਇਹ ਗੱਲ ਖਡੂਰ ਸਾਹਿਬ ਵਿੱਚ ਬੜੀ ਮਕਬੂਲ ਹੋ ਗਈ। ਇੱਕ ਵਾਰ ਰੌਲਾ ਪੈ ਗਿਆ, ਜਿਹੜਾ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਦਰਸ਼ਨ ਕਰ ਲੈ, ਜਿਹਦੇ ਉੱਤੇ ਗੁਰੂ ਅੰਗਦ ਦੇਵ ਮਹਾਰਾਜ ਨਜ਼ਰ ਭਰ ਕੇ ਸਵੇਰੇ ਵੇਖ ਲੈਣ, ਉਹਦੇ ਸਾਰੇ ਦੁੱਖ ਕਸ਼ਟ ਨਾਸ਼ ਹੋ ਜਾਂਦੇ। ਲੋਕੀ ਆਉਣ ਲੱਗ ਪਏ। ਉਹ ਚੌਧਰੀ ਦੇ ਘਰ ਵਾਲੀ ਵੀ ਆਪਣੇ ਘਰ ਵਾਲੇ ਨੂੰ ਲੈ ਕੇ ਆਈ, ਕਿਉਂਕਿ ਇਹ ਗੱਲ ਐਵੇਂ ਨਹੀਂ ਸੀ, ਇਹ ਪ੍ਰਤੱਖ ਸੀ। ਤਾਈਓ ਭੱਟ ਸਾਹਿਬਾਨਾਂ ਕਿਹਾ, ਦੁਨੀਆ ਦੇ ਲੋਕੋ, ਅੰਮ੍ਰਿਤ ਦ੍ਰਿਸ਼ਟੀ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਜਿਹਦੇ ਉੱਤੇ ਪੈ ਜਾਂਦੀ ਸੀ, ਉਹਦੇ ਬਿਘਨ ਨਾਸ਼ ਹੋ ਜਾਂਦੇ ਸੀ। ਅਮਿਓ ਦ੍ਰਿਸ਼ਟ ਸ਼ੁਭ ਕਰੇ ਹਰੇ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੇ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਭ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਇਹ ਪੰਕਤੀ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਵਡਿਆਈ ਵਿੱਚ ਹੈ ਕਿ ਸੋ ਕਉ ਟਲ ਗੁਰ ਸੇਵੀਐ ਪੜੋ ਅਹਨ ਸਹਿਜ ਸੁਭਾਏ, ਦਰਸ਼ਨ ਪਰਸੇ ਗੁਰੂ ਕੈ ਜਨਮ ਮਰਨ ਦੁਖ। ਇਹ ਪੰਕਤੀ ਵੀ ਗੁਰੂ ਅੰਗਦ ਸਾਹਿਬ ਦੀ ਵਡਿਆਈ ਵਿੱਚ ਹੈ ਕਿ ਹੋਵੇ ਸਿਫਤ ਖਸਮ ਦੀ ਨੂਰ ਅਰਸ਼ੋਂ ਕੁਰਸੋਂ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ। ਦੂਰੋਂ ਦੂਰੋਂ ਸੰਗਤ ਆਪਣੇ ਪਾਪ ਦੁੱਖ ਕਸ਼ਟ ਲੈ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਕੋਲ ਆਉਣ ਲੱਗ ਪਏ। ਇਹ ਚੌਧਰੀ ਦੇ ਘਰ ਵਾਲੀ ਆਪਣੇ ਘਰ ਵਾਲੇ ਨੂੰ ਲੈ ਕੇ ਆਈ। ਇਹ ਬੀਬੀ ਦੇ ਅੰਦਰ ਭਾਵਨਾ ਸੀ, ਪ੍ਰੇਮ ਸ਼ਰਧਾ ਸੀ। ਇਹਨੇ ਆ ਕੇ ਨਮਸਕਾਰ ਕੀਤੀ, ਮੱਥਾ ਟੇਕਿਆ, ਹੇ ਗੁਰੂ ਅੰਗਦ ਸਾਹਿਬ ਮਹਾਰਾਜ, ਮੇਰੇ ਘਰ ਵਾਲਾ ਪੰਜੀਆਂ ਪਿੰਡਾਂ ਦਾ ਚੌਧਰੀ ਹੈ, ਪਰ ਪਾਤਸ਼ਾਹ ਮੇਰੇ ਘਰ ਵਾਲੇ ਨੂੰ ਇੱਕ ਭਿਆਨਕ ਰੋਗ ਹੈ, ਕਿਰਪਾ ਕਰਕੇ ਇਹਦਾ ਰੋਗ ਦੂਰ ਕਰੋ, ਕਿਰਪਾ ਕਰਕੇ ਇਹਦੀ ਬਿਮਾਰੀ ਦੂਰ ਕਰੋ। ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੇ ਉਹ ਚੌਧਰੀ ਵੱਲ ਵੇਖ ਕੇ ਕਿਹਾ, ਦੱਸ ਵੇ ਚੌਧਰੀ, ਕੀ ਰੋਗ ਹੈ? ਇਹਨੇ ਚਿੱਟਾ ਕੁੜਤਾ ਚਿੱਟਾ ਚਾਦਰਾ ਲਾਇਆ ਹੋਇਆ, ਮੰਡੀ ਵਾਲੀ ਚਿੱਟੀ ਤੁਰਲੇ ਵਾਲੀ ਵੱਡੀ ਪੱਗ ਬੰਨੀ ਹੋਈ ਹੈ, ਪੰਜੀਆਂ ਪਿੰਡਾਂ ਦਾ ਚੌਧਰੀ ਹੈ, ਚਿੱਟੀ ਪੱਗ ਤੁਰਲੇ ਵਾਲੀ ਮੰਡੀ ਵਾਲੀ ਬੰਨੀ, ਚਾਦਰਾ ਕੁੜਤਾ ਪਾਇਆ। ਜਦੋਂ ਗੁਰੂ ਦਰਬਾਰ ਵਿੱਚ ਆਇਆ, ਹਜ਼ੂਰ ਕਹਿੰਦੇ, ਦੱਸ ਵੇ ਚੌਧਰੀ, ਕੀ ਰੋਗ ਹੈ? ਪਾਤਸ਼ਾਹ ਦੀ ਇੱਕ ਦ੍ਰਿਸ਼ਟੀ ਪਈ, ਇੱਕ ਵਾਰ ਇਹਦਾ ਮਨ ਪਿਘਲ ਗਿਆ। ਇਹਨੇ ਹੱਥ ਜੋੜ ਕੇ, ਜਦੋਂ ਬੰਦਾ ਅਸਲ ਵਿੱਚ ਰੋਗੀ ਹੋਵੇ ਨਾ, ਉਹਨੂੰ ਸਾਧ ਸੰਗਤ ਦੁਨੀਆ ਭੁੱਲਣ ਲੱਗ ਪੈਂਦੀ, ਰੱਬ ਵੱਲ ਝੁਕਾਅ ਵੱਧ ਜਾਂਦਾ। ਜਦੋਂ ਸੁੱਖ ਹੋ ਜਾਂਦੇ ਨੇ ਉਦੋਂ ਰੱਬ ਵਿਸਰਨ ਲੱਗ ਪੈਂਦਾ। ਇਹ ਚੌਧਰੀ ਨੇ ਹੱਥ ਜੋੜ ਕੇ ਅੱਖਾਂ ਭਰ ਕੇ ਕਿਹਾ, ਸਤਿਗੁਰੂ ਮੈਂ ਪੰਜੀਆਂ ਪਿੰਡਾਂ ਦਾ ਚੌਧਰੀ ਹਾਂ, ਕਿਸੇ ਪਿੰਡ ਦਾ ਝਗੜਾ ਹੋਵੇ ਮੈਂ ਨਿਬੇੜਦਾ, ਪਰ ਮੇਰੇ ਨਾਲ ਬਹੁਤ ਬੁਰਾ ਹੁੰਦਾ। ਹਜ਼ੂਰ ਨੇ ਕਿਹਾ, ਦੱਸ। ਕਹਿਣ ਲੱਗਾ ਜੀ, ਜਿਸ ਪੱਗ ਨੂੰ ਵੇਖ ਕੇ ਮੈਨੂੰ ਲੋਕ ਚੌਧਰੀ ਚੌਧਰੀ ਕਹਿ ਕੇ ਘੋੜੀ ਤੋਂ ਉਤਰਦਿਆਂ ਸਲਾਮਾਂ ਕਰਦੇ ਨੇ, ਮੈਂ ਘੋੜੀ ਤੇ ਚੜ੍ਹ ਕੇ ਪਿੰਡਾਂ 'ਚ ਗੇੜਾ ਮਾਰਨਾ, ਲੋਕੀ ਮੈਨੂੰ ਸਜਦੇ ਸਲਾਮਾਂ ਕਰਦੇ ਨੇ। ਜਿਹੜੀ ਪੱਗ ਨੂੰ ਜਿਹੜੇ ਮੂੰਹ ਨੂੰ ਸਲਾਮਾਂ ਹੁੰਦੀਆਂ ਨੇ, ਕਈ ਵਾਰ ਮੈਂ ਲੋਕਾਂ ਦਾ ਫੈਸਲਾ ਕਰਾਉਂਦਾ, ਉਦੋਂ ਫੈਸਲਾ ਕਰਾਉਂਦਿਆਂ ਮੈਨੂੰ ਇੱਕ ਬਿਮਾਰੀ ਹੈ, ਮੈਨੂੰ ਮਿਰਗੀ ਦਾ ਦੌਰਾ ਪੈ ਜਾਂਦਾ, ਉਹੀ ਉਹ ਪੱਗ ਮੇਰੀ ਲੋਕਾਂ ਦੇ ਪੈਰਾਂ 'ਚ ਰੁਲ ਜਾਂਦੀ। ਮੈਨੂੰ ਮਿਰਗੀ ਦਾ ਦੌਰਾ ਪੈ ਜਾਂਦਾ, ਉਹੀ ਉਹ ਪੱਗ ਜਿਹੜੀ ਤੁਰਲੇ ਵਾਲੀ ਪੱਗ ਨੂੰ ਲੋਕ ਸਲਾਮਾਂ ਕਰਦੇ, ਉਹ ਪੱਗ ਲੋਕਾਂ ਦੇ ਪੈਰਾਂ 'ਚ ਰੁਲ ਜਾਂਦੀ ਹੈ। ਪਾਤਸ਼ਾਹ ਮੇਰਾ ਰੋਗ ਦੂਰ ਕਰੋ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਬੜੇ ਪਿਆਰ ਤੇ ਸਹਿਜ ਨਾਲ ਬੋਲੇ, ਕਹਿੰਦੇ ਮਲੂਕੇ ਚੌਧਰੀ, ਇਹਦਾ ਨਾਮ ਇਤਿਹਾਸ ਵਿੱਚ ਆਇਆ ਚੌਧਰੀ ਮਲੂਕਾ ਸਾਹਿਬ ਨੇ ਕਿਹਾ, ਮਲੂਕੇ ਚੌਧਰੀ ਇੱਕ ਬਚਨ ਮੰਨੇਗਾ? ਕਹਿੰਦਾ ਮਹਾਰਾਜ ਹੁਕਮ ਕਰੋ। ਸਾਹਿਬ ਕਹਿੰਦੇ ਜਾ ਬਚਨ ਮੰਨ ਲਾ, ਅੱਜ ਤੋਂ ਬਾਅਦ ਸ਼ਰਾਬ ਪੀਣੀ ਛੱਡ ਦੇ, ਤੂੰ ਸ਼ਰਾਬ ਛੱਡ ਦੇ, ਮਿਰਗੀ ਤੈਨੂੰ ਛੱਡ ਜਾਏਗੀ। ਤੂੰ ਸ਼ਰਾਬ ਛੱਡ ਦੇ, ਮਿਰਗੀ ਦਾ ਰੋਗ ਤੈਨੂੰ ਛੱਡ ਜਾਏਗਾ। ਇਹਨੇ ਗੁਰੂ ਦਾ ਬਚਨ ਮੰਨ ਲਿਆ। ਇਤਿਹਾਸ ਕਹਿੰਦਾ ਬਚਨ ਮੰਨਣ ਨਾਲ ਗੁਰੂ ਦੇ ਸ਼ਬਦ ਦਾ ਅਸਰ ਹੋਇਆ। ਉਸ ਦਿਨ ਤੋਂ ਬਾਅਦ ਇਹਨੂੰ ਮਿਰਗੀ ਦਾ ਦੌਰਾ ਨਹੀਂ ਪਿਆ, ਤੰਦਰੁਸਤ ਹੋ ਗਿਆ। ਲੋਕਾਂ ਦੇ ਫੈਸਲੇ ਕਰਾਉਂਦਾ, ਲੋਕਾਂ ਵਿੱਚ ਵਿਚਰਦਾ। ਛੇ ਮਹੀਨੇ ਲੰਘ ਗਏ, ਸਾਲ ਲੰਘ ਗਿਆ, ਦੋ ਸਾਲ ਲੰਘ ਗਏ। ਜਦੋਂ ਬੰਦਾ ਤੰਦਰੁਸਤ ਹੋ ਜਾਏ, ਸਾਧ ਸੰਗਤ ਮਾਫ ਕਰਿਓ, ਰੱਬ ਭੁੱਲਣ ਦਾ ਖਤਰਾ ਰਹਿੰਦਾ। ਸਭ ਤੋਂ ਵੱਡਾ ਖਤਰਾ ਰੱਬ ਭੁੱਲਣ ਦਾ ਸੁੱਖ ਵਿੱਚ ਹੈ, ਦੁੱਖ ਵਿੱਚ ਕਿਸੇ ਨੂੰ ਨਹੀਂ ਭੁੱਲਦਾ। ਤਾਂਹੀਓ ਮਹਾਰਾਜ ਰੋਜ਼ ਸਮਝਾਉਂਦੇ ਨੇ, ਦੁੱਖ ਦਾਰੂ ਸੁੱਖ ਰੋਗ ਭਇਆ। ਸੁੱਖ ਰੋਗ ਕਿਉਂ ਨੇ? ਸੁੱਖ ਵਿੱਚ ਰੱਬ ਭੁੱਲ ਜਾਂਦਾ। ਸਾਧ ਸੰਗਤ, ਬੰਦੇ ਨੂੰ ਦੁੱਖ ਵੇਲੇ ਰੱਬ ਯਾਦ ਰਹਿੰਦਾ, ਸੁੱਖ ਵੇਲੇ ਵਿਸਰ ਜਾਂਦਾ। ਇੱਕ ਬੇਨਤੀ ਮੈਂ ਰਾਤ ਵੀ ਕਿਤੇ ਲਾਈਵ ਤੋਂ ਕਹੀ, ਤੋ ਤੁਹਾਡਾ ਵੀ ਤਜਰਬਾ ਰਹੇਗਾ। ਜਿੰਨੇ ਬਾਣੀ ਪੜ੍ਹਨ ਵਾਲੇ ਨੇ, ਨਾਮ ਜਪਣ ਵਾਲੇ ਨੇ, ਸੇਵਾ ਸਿਮਰਨ ਕਰਨ ਵਾਲੇ ਨੇ, ਜਿੰਨਾ ਕੋਈ ਵੱਧ ਸੇਵਾ ਕਰਦਾ, ਸਿਮਰਨ ਕਰਦਾ, ਨਾਮ ਜਪਦਾ, ਬਾਣੀ ਪੜ੍ਹਦਾ, ਉਹਨਾਂ ਦੇ ਸਵਾਲ ਸਾਨੂੰ ਵੀ ਰਹਿੰਦੇ ਨੇ। ਸਾਧ ਸੰਗਤ ਤੋਂ ਸਵਾਲ ਪਤਾ ਕੀ ਹੈ, ਸਾਰਿਆਂ ਨਾਲ ਵਿਚਰਨਾ, ਜਿਹੜਾ ਜਿੰਨੀ ਜ਼ਿਆਦਾ ਬਾਣੀ ਪੜ੍ਹੇਗਾ, ਨਾਮ ਜਪੇਗਾ, ਸੇਵਾ ਸਿਮਰਨ ਕਰੇਗਾ, ਉਹਨੂੰ ਕੋਈ ਨਾ ਕੋਈ ਸਰੀਰਕ ਚੂਲ ਮਾੜੀ ਮੋਟੀ ਵਿੰਗੀ ਰਹਿਣੀ ਹੈ, ਉਹਨੇ ਤੰਦਰੁਸਤ ਨਹੀਂ ਹੋਣਾ ਪੂਰੀ ਤਰ੍ਹਾਂ। ਮਾੜਾ ਮੋਟਾ ਦੁੱਖ ਰੋਗ ਉਹਨੂੰ ਰਹਿਣਾ ਜਿਹਨੇ ਨਾਮ ਜਪਣਾ। ਇਹ ਕਈਆਂ ਦਾ ਸਵਾਲ ਹੈ, ਭਾਈ ਸਾਹਿਬ ਅਸੀਂ ਇੰਨੀ ਬਾਣੀ ਪੜ੍ਹਦੇ ਫਿਰ ਸਾਨੂੰ ਐਂ ਦੁੱਖ ਆਉਂਦੇ ਨੇ, ਭਾਈ ਸਾਹਿਬ ਅਸੀਂ ਇੰਨੀ ਸੇਵਾ ਕਰਦੇ ਫਿਰ ਮੈਂ ਠੀਕ ਹੀ ਨਹੀਂ ਰਹਿੰਦੀ, ਭਾਈ ਸਾਹਿਬ ਮੈਂ ਇੰਨੀ ਬਾਣੀ ਪੜ੍ਹਨਾ ਫਿਰ ਮੈਂ ਠੀਕ ਨਹੀਂ ਰਹਿੰਦਾ। ਸਾਧ ਸੰਗਤ ਇਹ ਮਾੜਾ ਮੋਟਾ ਰਹਿਣਾ ਹੀ ਹੈ। ਜਿੰਨੀ ਤੁਸੀਂ ਬਾਣੀ ਪੜ੍ਹੋਗੇ, ਨਾਮ ਜਪੋਗੇ, ਸੇਵਾ ਕਰੋਗੇ, ਮਾੜਾ ਮੋਟਾ ਦੁੱਖ ਕਿਸੇ ਨਾ ਕਿਸੇ ਨੂੰ ਰਹਿਣਾ ਹੀ ਹੈ ਥੋੜਾ ਬਹੁਤਾ। ਉਹ ਪਤਾ ਕਿਉਂ? ਉਹਦਾ ਰੀਜ਼ਨ ਇਹ ਹੈ ਕਿ ਤੈਨੂੰ ਨਾਮ ਨਾ ਵਿਸਰੇ। ਗੁਰੂ ਨੇ ਤੈਨੂੰ ਉਹ ਦੁੱਖ ਤਾਂ ਨਾਲ ਦਿੱਤਾ। ਹਾਂ, ਲੋਕਾਂ ਦੀ ਤਰ੍ਹਾਂ ਤੂੰ ਵੱਡੇ ਰੋਗਾਂ ਦਾ ਸ਼ਿਕਾਰ ਨਹੀਂ ਹੋਏਗਾ, ਪਰ ਸੱਜਣਾ ਥੋੜਾ ਬਹੁਤਾ ਦੁੱਖ ਦਰਦ ਤਾਂ ਰਹਿਣਾ, ਤੈਨੂੰ ਵਾਹਿਗੁਰੂ ਨਾ ਵਿਸਰੇ। ਤੈਨੂੰ ਛੋਟਾ ਮੋਟਾ ਕੰਮ ਰਹਿਣਾ ਹੀ ਹੈ। ਕਦੇ ਠੋਕਰ ਵੱਜ ਗਈ, ਕਦੇ ਮੋਚ ਆ ਗਈ, ਕਦੇ ਲੱਕ ਵਿੱਚ ਦਰਦ ਹੋ ਰਿਹਾ ਜੀ, ਕਦੇ ਕੋਈ ਚੀਜ਼। ਮੈਨੂੰ ਇੱਕ ਸੱਜਣ ਕਹਿੰਦਾ, ਭਾਈ ਸਾਹਿਬ ਤੁਸੀਂ ਇੰਨੀ ਕਥਾ ਕਰਦੇ, ਤੁਸੀਂ ਠੀਕ ਹੋ? ਮੈਂ ਕਿਹਾ ਮੈਨੂੰ ਕਈ ਸਾਲਾਂ ਤੋਂ ਪੱਥਰੀ ਹੈ। ਕਹਿੰਦੇ ਲੋਕਾਂ ਦੀ ਅਰਦਾਸ ਕਰਦੇ ਤੁਹਾਡੀ ਨਹੀਂ ਠੀਕ ਹੁੰਦੀ। ਮੈਂ ਕਿਹਾ ਨਹੀਂ, ਇਹ ਜਾਣ ਕੇ ਮਹਾਰਾਜ ਨੇ ਰੱਖੀ ਹੋਈ ਹੈ। ਪਤਾ ਕਿਉਂ? ਜਦੋਂ ਕਦੇ ਕਥਾ ਤੇ ਜਾਈਦਾ ਮਾੜਾ ਮੋਟਾ ਦਰਦ ਸ਼ੁਰੂ ਹੋ ਜਾਂਦਾ, ਵਾਹਿਗੁਰੂ ਚੇਤੇ ਆਉਂਦਾ। ਸੱਜਣੋ, ਜਿਹਨੂੰ ਮਾੜਾ ਮੋਟਾ ਵੀ ਦੁੱਖ ਦਰਦ ਨਾ ਹੋਵੇ, ਕਈ ਵਾਰ ਉਹ ਗੁਰੂ ਦਰਬਾਰ 'ਚ ਵੀ ਆਕੜ ਨਾਲ ਆਉਂਦਾ ਕਿ ਮੈਂ ਆਇਆ ਕੋਈ। ਉਹਨੂੰ ਗੁਰੂ ਦਰਬਾਰ 'ਚ ਵੀ ਐਂ ਲੱਗਦਾ ਮੈਂ ਆ ਗਿਆ, ਪਤਾ ਲੱਗ ਜਾ ਲੋਕਾਂ ਨੂੰ ਮੈਂ ਵੀ ਆ ਗਿਆ। ਜਿਹਨੂੰ ਮਾੜਾ ਮੋਟਾ ਕੋਈ ਦੁੱਖ ਦਰਦ ਰਹਿੰਦਾ, ਉਹਨੂੰ ਵਾਹਿਗੁਰੂ ਚੇਤੇ ਹੀ ਰਹਿੰਦਾ, ਉਹਨੂੰ ਵਾਹਿਗੁਰੂ ਨਹੀਂ ਵਿਸਰਦਾ। ਹਾਂ, ਲੋਕਾਂ ਦੀ ਤਰ੍ਹਾਂ ਕੋਈ ਉਹ ਨਾਮ ਜਪਣ ਵਾਲੇ ਦੁਖੀ ਨਹੀਂ ਹੁੰਦੇ, ਪਰ ਥੋੜਾ ਬਹੁਤਾ ਦੁੱਖ ਰਹਿੰਦਾ, ਮਾੜਾ ਮੋਟਾ ਤੁਹਾਨੂੰ ਮੁਸ਼ਕਲ ਰਹੇਗੀ। ਕਿਉਂ? ਵਾਹਿਗੁਰੂ ਚੇਤੇ ਆਉਂਦਾ ਰਹੇ। ਇਹ ਰੱਬ ਦੀ ਨਜ਼ਰ ਹੈ। ਪਰ ਜਦੋਂ ਬਿਲਕੁਲ ਸੁੱਖ ਆ ਜਾਏ ਉਦੋਂ ਰੱਬ ਵਿਸਰ ਜਾਂਦਾ। ਜਿਨ੍ਹਾਂ ਬੰਦਿਆਂ ਦੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਤੰਦਰੁਸਤ ਹੋ ਗਏ, ਕਦੇ ਸੁਖਮਨੀ ਸਾਹਿਬ ਦੇ ਗੁਟਕੇ ਨੂੰ ਹੱਥ ਨਹੀਂ ਲਾਇਆ। ਜਦੋਂ ਦੁੱਖ ਸੀ ਉਦੋਂ ਪਾਠ ਪੜ੍ਹਦੇ ਨੇ। ਅੱਜ ਮਲੂਕਾ ਚੌਧਰੀ ਤੰਦਰੁਸਤ ਹੋ ਗਿਆ, ਡੇਢ ਸਾਲ ਦੋ ਸਾਲ ਲੰਘ ਗਏ, ਮਿਰਗੀ ਦਾ ਦੌਰਾ ਨਹੀਂ ਪਿਆ, ਤੰਦਰੁਸਤ ਹੋ ਗਿਆ, ਰੱਬ ਭੁੱਲ ਗਿਆ। ਤੇ ਦੂਜਾ ਕਾਰਨ ਇਹ ਬਣਿਆ, ਉਹਦੀ ਸੰਗਤ ਇਦਾਂ ਦੀ ਬਣ ਗਈ, ਉਹਦੇ ਨਾਲ ਬਹਿਣ ਵਾਲੇ ਪੰਚ, ਉਹਦੇ ਨਾਲ ਬਹਿਣ ਵਾਲੇ ਛੋਟੇ ਚੌਧਰੀ ਉਹਨੂੰ ਕਹਿਣ ਲੱਗ ਪਏ, ਕਹਿੰਦੇ ਚੌਧਰੀ ਸਾਹਿਬ ਤੁਸੀਂ ਹੁਣ ਪਿਆਲਾ ਪੀਣਾ ਹੀ ਛੱਡ ਦਿੱਤਾ। ਉਹ ਕਹਿੰਦਾ ਨਹੀਂ ਵੀ ਮੈਂ ਗੁਰੂ ਦਾ ਬਚਨ ਰੱਖਿਆ ਹੋਇਆ, ਮੈਂ ਸ਼ਰਾਬ ਨਹੀਂ ਪੀਣੀ। ਤਾਂ ਉਹਦੇ ਨਾਲ ਦੇ ਕਹਿਣ ਲੱਗੇ ਇਹ ਸ਼ਰਾਬ ਕਰਕੇ ਥੋੜੀ ਸੀ, ਪਹਿਲਾਂ ਤੁਸੀਂ ਇੰਨੀਆਂ ਦਵਾਈ ਦਾਰੂ ਲਈਆਂ, ਖਬਰਿਆ ਕਿਹੜੀ ਦਵਾਈ ਨਾਲ ਤੁਸੀਂ ਠੀਕ ਹੋ ਗਏ।
ਇਹ ਸ਼ਰਾਬ ਛੱਡਣ ਨਾਲ ਥੋੜ੍ਹੀ ਹੈ। ਨਾਲੇ ਇਹਦੇ ਨਾਲ ਕੀ ਹੁੰਦਾ? ਜੇ ਸ਼ਰਾਬ ਪੀਣ ਨਾਲ ਹੀ ਦੌਰੇ ਪੈਂਦੇ ਹੋਣ ਤਾਂ ਉਹਦੇ ਨਾਲ ਦੇ ਪੰਜ ਕਹਿੰਦੇ ਅਸੀਂ ਵੀ ਤਾਂ ਪੀਂਦੇ ਹੀ ਆ। ਫਿਰ ਉਹਦਾ ਮਨ ਬਦਲ ਗਿਆ, ਕਹਿੰਦੇ ਵੀ ਗੱਲ ਠੀਕ ਹੈ, ਤੁਸੀਂ ਵੀ ਤਾਂ ਸ਼ਰਾਬ ਪੀਂਦੇ ਹੋ। ਉਹ ਮਾੜੀ ਸੰਗਤ ਦਾ ਐਸਾ ਅਸਰ ਹੋਇਆ, ਦੋ ਸਾਲਾਂ ਬਾਅਦ ਮਲੂਕਾ ਚੌਧਰੀ ਫਿਰ ਸ਼ਰਾਬ ਪੀਣ ਲੱਗ ਪਿਆ। ਜਦੋਂ ਇਹਨੇ ਪਿਆਲੇ ਭਰ ਕੇ ਸ਼ਰਾਬ ਪੀ ਕੇ ਘਰ ਆਇਆ, ਘਰ ਵਾਲੀ ਨੇ ਧਾ ਮਾਰ ਕੇ ਮੋਹਰਿਓਂ ਕਿਹਾ, ਇਹ ਕੀ ਕੀਤਾ ਤੁਸੀਂ? ਗੁਰੂ ਦਾ ਬਚਨ ਤੋੜਤਾ, ਬਚਨ ਨਹੀਂ ਸੀ ਤੋੜਨਾ ਚਾਹੀਦਾ। ਤੇ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਜਿਤ ਪੀਤੈ ਮਤ ਦੂਰ ਹੋਏ। ਸ਼ਰਾਬੀ ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਫਿਰ ਸਮਝਦਾ। ਉਹਨੇ ਘਰ ਵਾਲੀ ਨੂੰ ਧੱਕਾ ਮਾਰ ਕੇ ਕਿਹਾ, ਚੱਲ ਪਰੇ ਹੋ, ਸ਼ਰਾਬ ਨਾਲ ਥੋੜੀ ਸੀ ਦੌਰੇ, ਮੇਰੇ ਨਾਲ ਦੇ ਪੰਚ ਵੀ ਸ਼ਰਾਬ ਪੀਂਦੇ ਨੇ, ਫਿਰ ਕੀ ਹੋ ਗਿਆ? ਘਰ ਵਾਲੀ ਦੀ ਗੱਲ ਨਾ ਮੰਨੀ, ਰੋਜ਼ ਪੀਣ ਲੱਗ ਪਿਆ, ਗੁਰੂ ਦਾ ਬਚਨ ਤੋੜਤਾ। ਔਰ ਸਾਧ ਸੰਗਤ ਫਿਰ ਹੋਇਆ ਕੀ? ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿੰਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਗੁਰੂ ਤੋਂ ਬੇਮੁਖ ਹੋ ਗਿਆ, ਬਚਨ ਤੋੜਤਾ। ਇੱਕ ਦਿਨ ਮਲੂਕਾ ਚੌਧਰੀ ਸ਼ਰਾਬ ਨਾਲ ਰੱਜਿਆ, ਆਪਣੀ ਹਵੇਲੀ ਦੇ ਚੁਬਾਰੇ ਤੇ ਚੜਿਆ, ਐਸਾ ਮਿਰਗੀ ਦਾ ਦੌਰਾ ਪਿਆ, ਚੁਬਾਰੇ ਤੋਂ ਡਿੱਗਿਆ, ਸਿਰ ਫੁੱਟਦਿਆਂ ਧਰਤੀ ਤੇ ਡਿੱਗ ਕੇ ਮਰ ਗਿਆ। ਗੁਰੂ ਤੋਂ ਬੇਮੁਖ ਹੋ ਕੇ ਮਰਿਆ, ਪੱਤ ਰੁਲ ਗਈ। ਸਾਧ ਸੰਗਤ, ਇਹ ਚੀਜ਼ ਮੈਂ ਤਾਂ ਤੁਹਾਡੇ ਸਮਕਸ਼ ਇਤਿਹਾਸ ਚੋਂ ਗੱਲ ਰੱਖੀ, ਬਚਨ ਮੰਨਣਾ ਸਭ ਤੋਂ ਵੱਡੀ ਭਗਤੀ ਹੈ। ਜੇ ਤੁਸੀਂ ਕੋਈ ਅੰਮ੍ਰਿਤਧਾਰੀ ਗੁਰੂ ਦਾ ਬਚਨ ਮੰਨ ਕੇ ਚਾਰ ਬਜਰ ਕੁਰਹਿਤਾਂ ਤੋਂ ਬਚ ਜਾਂਦਾ, ਰਹਿਤ ਰੱਖਦਾ, ਸਭ ਤੋਂ ਵੱਡੀ ਭਗਤੀ ਹੈ। ਗੁਰੂ ਦਾ ਬਚਨ ਮੰਨਣਾ ਬਹੁਤ ਵੱਡੀ ਭਗਤੀ ਹੈ। ਇਸ ਲਈ ਸਾਧ ਸੰਗਤ, ਗੁਰਮਤਿ ਦੇ ਅੰਦਰ ਜਪਣ ਵਾਲਿਆਂ ਦਾ ਜੇ ਕੋਈ ਬਚਨ ਕਮਾ ਲਵੇ, ਉਹਨੂੰ ਬਹੁਤ ਵੱਡਾ ਲਾਭ ਹੁੰਦਾ ਹੈ। ਇਹ ਭਗਤੀਆਂ ਤੋਂ ਉੱਪਰ ਭਗਤੀ। ਇਹਨੂੰ ਮਹਾਰਾਜ ਕੀ ਕਹਿੰਦੇ? ਇਹੀ ਆਚਰਣ, ਇਹੀ ਵਿਵਹਾਰ ਹੈ, ਇਹੀ ਭਗਤੀ ਹੈ ਜੇ ਤੂੰ ਬਚਨ ਮੰਨਦਾ। ਪੜੋ ਸ਼ਬਦ, ਇਹੀ ਆਚਾਰ ਇਹੀ ਵਿਵਹਾਰਾ, ਬਾਣੀ ਅੰਦਰ ਹੈ, ਪੜੋ। ਇਹੀ ਆਚਾਰ ਇਹੀ ਵਿਵਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ, ਜੋ ਇਹ ਮੰਤਰ ਕਮਾਵੇ ਨਾਨਕ, ਸੋ ਭਵਜਲ ਪਾਰ ਉਤਾਰੀ। ਭਾਈ ਜਿਨੀ ਇਹ ਮੰਤਰ ਕਮਾ ਲਿਆ, ਕਿਹੜਾ? ਜਪਣ ਵਾਲਿਆਂ ਦਾ ਬਚਨ ਮੰਨ ਲਿਆ। ਅੱਜ ਆਪਾਂ ਜਪਣ ਵਾਲਿਆਂ ਦੀ ਯਾਦ ਵਿੱਚ ਬੈਠੇ ਹਾਂ। ਮੇਰਾ ਮਨ ਕਰਦਾ ਇੱਕ ਪੰਕਤੀ ਪੜ੍ਹੀਏ, ਫਿਰ ਆਪਾਂ ਸਮਾਪਤੀ ਕਰਨੀ। ਗੁਰੂ ਚਰਨਾਂ ਵਿੱਚ ਚਿੱਤ ਜੋੜ ਕੇ ਆਪਾਂ ਪੜ੍ਹੀਏ। ਪਾਤਸ਼ਾਹ ਨੇ ਕਿਹਾ, ਸੰਤੋ ਸਾਗਰ ਪਾਰ ਉਤਰੀਐ। ਤੇ ਅਗਲੀ ਪੰਕਤੀ ਕੀ ਹੈ? ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜੇ ਕੋਈ ਜਪਣ ਵਾਲਿਆਂ ਦਾ ਬਚਨ ਕਮਾ ਲਏ, ਉਹ ਤਰ ਜਾਂਦਾ। ਗੱਲ ਬਚਨ ਕਮਾਉਣ ਤੇ ਹੈ। ਤੁਸੀਂ ਹਜ਼ੂਰ ਸਾਹਿਬ ਜਾਓ ਤਾਂ ਉੱਥੇ ਜਦੋਂ ਮਾਤਾ ਸਾਹਿਬ ਕੌਰ ਜੀ ਦੇ ਅਸਥਾਨ ਵੱਲ ਜਾਓਗੇ, ਖੱਬੇ ਪਾਸੇ ਬਹੁਤ ਸੰਘਣੇ ਫਲਾਂ ਦੇ ਦਰਖਤ ਲੱਗੇ ਨੇ, ਅਸਥਾਨ ਬਣਿਆ।
ਉਹ ਸ਼੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਸ਼, ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਹੈ। ਉੱਥੇ ਗੁਰਮੁਖ ਪਿਆਰੇ ਸੱਜਣ ਰਹਿੰਦੇ ਨੇ। ਜਦੋਂ ਤੁਸੀਂ ਹਜ਼ੂਰ ਸਾਹਿਬ ਜਾਓ, ਉੱਥੇ ਜ਼ਰੂਰ ਜਾਇਓ। ਅਸੀਂ ਵੀ ਹੁਣ ਸੰਗਤ ਲੈ ਕੇ ਗਏ, ਸੰਤਾਲੀ ਅਠਤਾਲੀ ਪ੍ਰਾਣੀ ਸੀ ਨਾਲ। ਉੱਥੇ ਦੋ ਘੜੀਆਂ ਘੰਟੇ ਬਹਿ ਕੇ ਸੰਗਤ ਨੇ ਬਹੁਤ ਆਨੰਦ ਮਾਣਿਆ। ਤੇ ਜਿਹੜੀ ਗੱਲ ਮੈਂ ਉੱਥੋਂ ਉਹਨਾਂ ਪਿਆਰਿਆਂ ਮੈਨੂੰ ਦੱਸੀ, ਉਹ ਕਹਿੰਦੇ ਭਾਈ ਸਾਹਿਬ ਜੀ, ਮੇਰੇ ਪਿਤਾ ਜੀ ਨੇ ਸਾਧੂਆਂ ਦੀ ਸੰਗਤ ਕੀਤੀ ਤੇ ਬਚਨ ਮੰਨ ਲਿਆ। ਉਹਨੇ ਬਚਨ ਕਿਹਾ ਵੀ ਜਾ ਹਜ਼ੂਰ ਸਾਹਿਬ ਚਲਾ ਜਾ, ਤੇਰਾ ਇੱਥੇ ਨਹੀਂ ਕੁਝ ਵੀ ਬਣਨਾ, ਉੱਥੇ ਜਾ ਕੇ ਨਾ ਹੁੰਦਾ। ਕਹਿੰਦੇ ਉਹ ਬਾਪੂ ਨੇ ਕਿਹਾ ਜੀ ਘਰ ਦਾ ਕੰਮ ਕਾਰ ਹੈ, ਜੇ ਉਹ ਹੈ, ਜ਼ਮੀਨ ਹੈ। ਉਹ ਕਹਿੰਦੇ ਭਾਈ ਜੋ ਮਰਜ਼ੀ ਕਰ ਲੈ, ਕਿਤੇ ਤੇਰਾ ਕੁਝ ਨਹੀਂ ਲਿਖਿਆ ਹੋਇਆ, ਤੇਰਾ ਹਜ਼ੂਰ ਸਾਹਿਬ ਵੀ ਭਲਾ ਲਿਖਿਆ ਹੋਇਆ, ਉੱਥੇ ਚਲਾ ਜਾ। ਕਹਿੰਦੇ ਬਹੁਤ ਕੁਝ ਬਾਪੂ ਨੇ ਕੀਤਾ। ਉਦੋਂ ਲੋਕ ਬੋਚਰਾਂ ਉੱਤੇ ਇੰਗਲੈਂਡ ਜਾਂਦੇ ਸੀ, ਕੋਈ ਇੰਗਲੈਂਡ ਦਾ ਨਹੀਂ ਬਣਿਆ, ਕੋਈ ਕਿਸੇ ਪਾਸੇ ਨਹੀਂ, ਕੋਈ ਕੰਮ। ਅਖੀਰ ਸਾਧੂ ਦਾ ਬਚਨ ਮੰਨਣਾ ਪਿਆ, ਮੰਨ ਕੇ ਹਜ਼ੂਰ ਸਾਹਿਬ ਚਲੇ ਗਏ। ਉੱਥੇ ਸੇਵਾ ਸ਼ੁਰੂ ਕਰਾਈ, ਨਾਮ ਜਪਿਆ, ਬੰਦਗੀ ਕੀਤੀ।